ਜਵਾਈਏ ਤੇ ਸਾਲਿਆਂ ਦੀ ਲੜਾਈ ਬਣੀ ਖੂਨੀ ਮੈਦਾਨ ਦੋਹਾਂ ਤਰ੍ਹਾਂ ਦੇ ਸੱਤ ਲੋਕ ਦੱਸੇ ਜਾ ਰਹੇ ਹਨ ਜਖਮੀ ਜਵਾਈ ਕਹਿੰਦਾ ਮੇਰੇ ਘਰ ਆ ਕੇ ਕੀਤਾ ਹਮਲਾ ਜਦ ਕੇ ਵੋਟੀ ਕਹਿੰਦੀ ਦਾਜ ਲਈ ਮੈਨੂੰ ਮਾਰਿਆ ਅਤੇ ਕੁੱਟਿਆ ਗਿਆ ਅਤੇ ਪੇਕੇ ਲੈਣ ਆਏ ਤਾਂ ਉਹਨਾਂ ਤੇ ਰਿਸ਼ਤੇਦਾਰਾਂ ਨਾਲ ਮਿਲ ਕੇ ਕਰਤਾ ਹਮਲਾ ਸੀਸੀਟੀਵੀ ਵਿੱਚ ਦਿਖੇ ਹਥਿਆਰਬੰਦ ਲੋਕ ਗੁਰਦਾਸਪੁਰ ਦੇ थाना ਪ੍ਰਾਣਾਸ਼ਾਲਾ ਦੇ ਦੀਨ ਪਿੰਦੇ ਪਿੰਡ ਕਲੀਚਪੁਰ ਵਿਖੇ ਪਤੀ ਪਤਨੀ ਦੇ ਝਗੜੇ ਤੋਂ ਬਾਅਦ ਸਹੁਰੇ ਪਰਿਵਾਰ ਅਤੇ ਪੇਕੇ ਪਰਿਵਾਰ ਵਿੱਚ ਖੂਨੀ ਚੜ੍ਹ ਦਿਖਣ ਨੂੰ ਮਿਲੀ ਦੋਹਾਂ ਤਰ੍ਹਾਂ ਦੇ ਸੱਤ ਲੋਕ ਜ਼ਖਮੀ ਦੱਸੇ ਜਾ ਰਹੇ ਹਨ ਜਿਨ੍ਹਾਂ ਵਿੱਚੋਂ ਦੋ ਔਰਤਾਂ ਵੀ ਸ਼ਾਮਲ ਹਨ ਜਿੱਥੇ ਜ਼ਖਮੀ ਪ੍ਰਗਟ ਸਿੰਘ ਨੇ ਕਿਥੇ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਸ ਦੀ ਬੌਤੀ ਨੇ ਬਲਾਉਂਡ ਤੇ ਉਸਦੇ ਸਾਲਿਆ ਨੇ ਉਹਨਾਂ ਦੇ ਘਰ ਆ ਕੇ ਹਮਲਾ ਕੀਤਾ ਜਿਸ ਦੇ ਨਾਲ ਉਸਦੇ ਪਿਤਾ ترਸੀਮ ਸਿੰਘ ਅਤੇ ਭਰਾ ਸੁਖਵਿੰਦਰ ਸਿੰਘ ਨੂੰ ਜ਼ਖਮੀ ਕੀਤਾ ਗਿਆ ਹੈ ਉੱਥੇ ਹੀ ਉਸ ਦੀ ਪਤਨੀ ਬਲਜਿੰਦਰ ਕੌਰ ਨੇ ਕਿਥੇ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਸ ਨੂੰ ਤਾਜ ਲਈ ਉਸਦੇ ਪਤੀ ਪ੍ਰਗਟ ਸਿੰਘ ਅਤੇ ਸਹੁਰਿਆਂ ਵੱਲੋਂ ਮਾਰਿਆ ਘੁੱਟਿਆ ਜਾਂਦਾ ਹੈ ਉਸ ਦੀਆਂ ਦੋ ਬੇਟੀਆਂ ਹਨ ਅਤੇ ਅਤੇ ਉਸ ਇਹ ਤਾਨੇ ਵੀ ਮਾਰ ਜਾਂਦਾ ਨਹੀਂ ਕਿ ਉਸਨੇ ਲੜਕਾ ਨਹੀਂ ਜਮਿਆ ਮੇਰਾ ਨਾਮ ਪ੍ਰਗਟ ਸਿੰਘ ਹੈ ਜੀ ਗੱਲਬਾਤ ਯਾਰ ਨਾਲ ਦੀ ਨਾਲ ਹੋਈ ਮਾਰੀ ਮੋਟੀ ਬੈਸ ਇਹਨਾਂ ਪਿੰਡ ਫੋਨ ਕਰ ਲਿਆ ਤੇ ਆਣ ਕੇ ਹੱਥੀ ਪੈ ਗਿਆ ਤੇ ਪੈਸਾ ਧੋਈ ਸੀ ਬੈਸ ਕਿ ਮੈਂ ਦਵਾਈ ਲੈਣ ਆਇਆ ਕੁੜੀ ਦੀ ਡੈਡੀ ਕੋ ਪੈਸੇ ਲੈ ਕੇ ਆਇਆ ਮੈਂ ਤੇ ਇਹਨੂੰ ਮੈਂ ਪਹਿਲਾਂ ਪੁੱਛੇ ਨੇ ਕਿ ਜੀ ਮੇਰੇ ਕੋਲ ਹੈ ਨਹੀਂ ਪੈਸੇ ਕੋਈ ਵੀ ਠੀਕ ਹੈ ਫਿਰ ਮੈਂ 7-8 ਸਾਲ ਬਾਅਦ ਲਾਇਆ ਨੇ 7-8 ਮਹੀਨਾ ਚੱਲ ਰਿਹਾ ਮੇਰਾ ਬਾਹਰ ਹੁਣ ਵੀ ਮੈਂ ਛੁੱਟੀ ਆਇਆ ਤਾਂ ਤੇ ਉੱਥੇ ਹੀ ਬੈਠ ਹੋਈ ਬਸ ਇਹ ਕਾਫੀ ਦਿਨ ਤੋਂ ਬੈਠ ਹੁੰਦੀ ਰਹੀ ਪੈ ਪੈ ਤੋ ਮੈਂ 7.5 ਸਾਲ ਚ ਦੂਜੀ ਛੁੱਟੀ ਆਇਆ ਹੁਣ ਮੈਂ ਛੁੱਟੀ ਅਮਰਜੈਂਸੀ ਆਇਆ 2.5 ਸਾਲ ਬਾਅਦ ਤੇ ਮੈਂ ਬਾਹਰ ਕਿਹੜੇ ਹਿਸਾਬ ਨਾਲ ਕਟ ਮਾਰ ਕਰ ਲੈਣੀ ਹੈ ਤੇ ਦਾਜ ਮੈਂ ਕਿਹੜਾ ਮੰਗ ਲੈਣਾ ਮੈਂ ਉਲਟਾ ਇਹਨਾਂ ਨੇ ਆਪ ਮੈਨੂੰ ਜਿਵੇਂ ਜਿਵੇਂ ਫੋਨ ਕਰਦੇ ਰਹੇ ਨੇ ਬਾਹਰੋਂ ਸਾਨੂੰ ਲੋੜ ਹੈ ਮੇਰੇ ਕੋਲ ਸਲਿੱਪਾਂ ਤੱਕ ਪਈਆਂ ਨੇ ਇਹਨਾਂ ਨੂੰ ਮੈਂ ਪੈਸੇ ਪਾਉਂਦਾ ਰਿਆਂ ਬਾਹਰੋਂ ਵੀ ਮੇਰੇ ਸਾਲੇ ਨੇ ਕਦੇ ਮੰਗਣੇ 10000 ਰੁਪਏ ਸਾਲੀਆ ਉਹਨੂੰ ਮੋਬਾਈਲ ਲੈ ਕੇ ਦਿੱਤਾ ਹੈਗਾ ਤੇ ਓਂ ਵੀ ਕਦੇ ਆ ਪਾਇ ਨੇ ਮੈਂ ਪਾਉਂਦਾ ਰਿਆਂ ਪੈਸੇ ਦਾਜ ਭਾਈ ਮੈਂ ਕਦੇ ਅਜ ਤੱਕ ਨਹੀਂ ਮੰਗਿਆ ਐਦਾਂ ਦੀ ਗੱਲ ਹੀ ਨਹੀਂ ਇਹ ਆਏ ਨੇ ਦਾਤਰ ਲੈ ਕੇ ਇਹਨਾਂ ਦੀ ਕੁੜੀ ਨੇ ਸੱਦਿਆ ਮੈਂ ਰਾਤ ਓਲੇ ਸੁੱਤਾ ਪਿਆ ਸੀਗਾ ਠੀਕ ਹੈ ਤੇ ਫੋਨ ਤੇ ਸੁੱਤੇ ਪਏ ਮੇਰੀ ਗੱਲ ਕਰਾਈ ਨਾਲ ਮम्मी ਨੂੰ ਪਤਾ ਨਹੀਂ ਇਹਨੇ ਆਪਣੇ ਨੂੰ ਕਿਹੜੇ ਵੇਲੇ ਫੋਨ ਲਾ ਲਿਆ ਮੇਰਾ ਗਲਤਮੁਲਤ ਬੋਲਣ ਲੱਗੀ ਫੋਨ ਕਰਦੇ ਸਾਰੇ ਉਸ ਤੋਂ ਪਹਿਲਾਂ ਸਵੇਰੇ ਮੈਂ ਫੋਨ ਕੀਤਾ ਵੀ ਮੇਰਾ ਲੰਡਿਆ ਜਾਣ ਨੂੰ 4 ਦਿਨ ਲੈ ਜਾਓ ਤੇ ਨਹੀਂ ਤਾਂ ਫਿਰ ਵੀ ਮੈਂ ਬਾਹਰ ਆ ਸਰ ਜਿਹੜੀ ਸ਼ਾਮੀ ਆਇਆ ਤੇ ਫਿਰ ਮੇਰਾ ਲੜਨ ਲੱਗੀ ਮੈਨੂੰ ਫੋਨ ਤੇ ਕਹਿ ਨਹੀਂ ਗੱਲ ਕਰਦੇ ਅਗੋ ਦੀ ਮਾਂ ਮੇਰਾ ਗਲਤ ਬੋਲਣ ਲੱਗ ਪਈ ਹੈ ਜਿਹੜੀ ਮੇਰੀ ਸੱਸ ਹੈ ਮੈਂ ਫੋਨ ਪਰੇ ਰੱਖ ਤਾਇਆ ਵੀ ਗਲਤਮੁਲਤ ਬੋਲਣੇ ਐਵੇਂ ਕੋ ਬੋਲਾਂਗੇ ਉਹਦੇ ਬਾਅਦ ਚ ਫਿਰ ਮੇਰੇ ਸਾਲੇ ਦਾ ਫੋਨ ਆਇਆ ਮੈਨੂੰ ਵੀ ਤੂੰ ਘਰ ਹੀ ਰਹੀ ਕੋਈ ਕਹਾਦਾ ਤੁਸੀਂ ਜਾ ਕੇ ਪੁੱਛ ਸਕਦੇ ਹੋ ਇਹ ਆਏ ਨੇ ਸਾਡੇ ਘਰ ਦਾਤਰ ਲੈ ਕੇ ਅਸੀਂ ਖਾਲੀ ਹੱਥ ਕੋਈ ਲੜਾਈ ਪੜਾਈ ਰਿਮੋਟ 'ਚ ਨਹੀਂ ਕੋਈ ਕੁਛ ਨਹੀਂ ਹੈਗਾ ਠੀਕ ਹੈ ਜੀ ਤੇ ਇਹਨਾਂ ਨੇ ਮੇਰੇ ਭਰਾ ਦੇ ਵੀ ਦਾਤਰ ਮਾਰੇ ਨੇ ਸਿਰ 'ਚ ਮੇਰੇ ਵੀ 8 ਟਾਂਕੇ ਲੱਗੇ ਆ ਮੇਰੇ ਭਰਾ ਦੇ ਵੀ ਟਾਂਕੇ ਲੱਗੇ ਆ ਡੈਡੀ ਮੇਰਾ ਬਜ਼ੁਰਗ ਹੈ ਉਹਦੇ ਵੀ ਪੇਠ ਤੇ ਵੀ ਦਾਤਰ ਮਾਰੇ ਨੇ ਲੱਤ ਤੇ ਵੀ ਦਾਤਰ ਮਾਰੇ ਨੇ ਇਹ ਆਏ ਨੇ ਰਾਤ ਆਡੇ ਪਿੰਡ ਮਾਰਨਾਂ ਨੂੰ ਕਹਿੰਦਾ ਆਇਆ ਨਾ 112 ਤੇ ਕਾਲ ਕੀਤਾ ਵੀ ਇਹ ਸਾਨੂੰ ਪਿੰਡ ਮਾਰਨ ਆਏ ਨੇ 112 ਤੇ ਕੋਲ ਕੀਤੀ ਹੈ ਜੀ ਤੇ ਉਸ ਤੋਂ ਬਾਅਦ ਫਿਰ ਹਸਪਤਾਲ ਆਏ ਆ ਲੈ ਕੇ ਆਪਣੇ ਭਰਾ ਨੂੰ ਵੀ ਛੱਟ ਜਿਆਦਾ ਕਿ ਉਹਦੇ ਤਿੰਨ ਟੱਪ ਲੱਗੇ ਹੋਏ ਨੇ ਸਿਰ 'ਚ ਕਿਦੇ ਚੈੱਕ ਕਰ ਸਕਦੇ ਪੁਲਿਸ ਵਾਲੇ ਕੱਲ ਆਏ ਸੀਗੇ ਉਹ ਪੁੱਛ ਕੇ ਗਏ ਨੇ ਕੀ ਵਾਰਦਾਤ ਹੋਈ ਆ ਉਹਨਾਂ ਨੂੰ ਦੱਸੀ ਆ ਬਾਕੀ ਜੀ ਹਸਪਤਾਲ ਨਹੀਂ ਆਏ ਜੀ ਬਾਕੀ ਦੀ ਕਾਰਵਾਈ ਆ ਜਿਆਨ ਨੂੰ ਕੁਝ ਪਤਾ ਨਹੀਂ ਅੱਗੇ ਉਹ ਬਹੁਤ ਮੈਂਟਲੀ ਟੌਰਚਰ ਕਰ ਰਹੇ ਨੇ ਲਗਾਤਾਰ ਜੀ ਮੇਰੇ ਅੱਜ ਕਿਹੇ ਚੀਜ਼ ਦੀ ਘਾਟ ਨਹੀਂ ਅੱਜ ਤੱਕ ਕੋਈ ਕਹਦੇ ਨੇ ਪੀਣਾ ਨੂੰ 100 ਰੁਪਏ ਦੀ ਚੀਜ਼ ਕਿਤੇ ਮੰਗਣ ਭੇਜਿਆ ਕਿਤੇ ਮੁੱਕੀ ਐ ਕੋਈ ਚੀਜ਼ ਘਰ 'ਚ ਸਭ ਸੁਵਿਧਾ ਹੈ ਨੇ ਮੈਂ ਘਰੋਂ ਵੀ ਵੱਖਰਾ ਐ ਡਬਲ ਸਟੋਰੀ ਮੇਰੇ ਕੋਲ ਘਰ ਐ ਐਦਾਂ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ ਦੋ ਹੀ ਮੇਰੀਆਂ ਕੁੜੀਆਂ ਨੇ ਉਹਨਾਂ ਦੇ ਇਹਨੇ ਕੰਮ ਕਰਨਾ ਹੁੰਦਾ ਮੈਂ ਬਾਹਰ ਰਹਿਣਾ ਐ ਫਿਰ ਵੀ ਇਹਦੀ ਲੜਾਈ ਪਤਾ ਨਹੀਂ ਕਦ ਨਾਲ ਮੁੱਕਦੀ ਐ ਇਹ ਪ੍ਰੂਫ ਕਰਨ ਵੀ ਕਦੇ ਅੱਜ ਤੱਕ ਇਹਨਾਂ ਤੋਂ ਇਹਨਾਂ ਨੇ ਮੈਨੂੰ ਕਿਤੇ ਪੈਸਾ ਦਿੱਤਾ ਐ ਮੈਂ ਪ੍ਰੂਫ ਕਰ ਸਕਦਾ ਕਿ ਮੈਂ ਇਹਨਾਂ ਨੂੰ ਪੈਸੇ ਦਿੱਤੇ ਨੇ ਸੋਹਰੇ ਵੀ ਪਾਏ ਨੇ ਪੈਸੇ ਸਾਲੀ ਨੂੰ ਵੀ ਦਿੱਤੇ ਨੇ ਮੈਂ ਬੈਂਕ ਦੀਆਂ ਡਿਟੇਲਾਂ ਵੀ ਕਢਾਣੀਆਂ ਨੇ 8 ਸਾਲ ਦੀਆਂ ਮੇਰਾ ਨਾਂ ਬਲਜਿੰਦਰ ਕੌਰ ਨਾਮ ਹੈ ਪਿੰਡ ਮੇਰਾ ਕਲੀਜਪੋਰਾ ਜਿੱਥੇ ਮੈਂ ਵਿਆਹੀ ਹਾਂ ਸੋਹਰੇ ਤੇ ਜੋੜੇ ਮੇਰੇ ਪੇਕੇ ਆ ਜੋੜਾ ਛਤਰਾ ਮੇਰਾ ਕਲਾਨੌਰ ਵਾਲਾ ਸਰ ਮੈਨੂੰ ਨਾ ਬੜਾ ਹੀ ਤੰਗ ਕਰਦੇ ਪਰੇਸ਼ਾਨ ਕਰਦੇ ਬੜਾ ਹੀ ਮਾਰਦੇ ਘੋੜਦੇ ਆ ਮੈਨੂੰ ਮੈਨੂੰ ਕਹਿੰਦੇ ਤੇਰੀਆਂ ਦੋ ਧੀਆਂ ਨੇ ਤੇਰੇ ਪੁੱਤ ਨਹੀਂ ਹੁੰਦਾ ਹੁਣ ਵੀ ਮੇਰੇ ਨਾਲ ਮੈਨੂੰ ਕਿੰਨੇ ਦਿਨ ਹੋ ਗਿਆ ਲਗਾਤਾਰ ਮੈਨੂੰ ਮਾਰਦੇ ਰਹੇ ਨੇ ਦਾਜੇ ਵੀ ਬੜਾ ਮੈਨੂੰ ਤੰਗ ਕਰਦੇ ਰਹੇ ਨੇ ਮੈਨੂੰ ਤਾਂ આજ ਵੀ ਸਾਰਾ ਮੇਰੇ ਪਿਓ ਨੇ ਦਿੱਤਾ ਮੇਰਾ ਪਿਓ ਇਹੋ ਚਿੰਤਾ ਹਣਾ ਮੇਰਾ ਪਿਓ ਵੀ ਮਰ ਗਿਆ ਹਰ ਇੱਕ ਚੀਜ਼ ਦਿੱਤੀ ਆ ਦਾਜੇ ਨਾਲ ਦਾ ਬੈੱਡ ਨਾਲ ਬੈੱਡ ਸਕੂਟਰੀ ਨਾਲ ਸਭ ਕੁ ਸਭ ਕੁਝ ਦਿੱਤਾ ਵਾ ਹੁਣ ਮੇਰੇ ਮੈਂ ਨਾ ਮੈਨੂੰ ਮਾਰ ਕੁੱਟ ਕੇ ਬੇਹੋਸ਼ ਕਰ ਦਿੱਤਾ ਸੀ ਮੇਰੀ ਆ ਬਾਵਾ ਪਿੱਛੇ ਮੇਰੇ ਮੂੰਹ ਚ ਟਾਕੀਆਂ ਦੇ ਕੇ ਮਾਰਤਾ ਸੀ ਤੇ ਮੇਰੀ ਵੱਡੀ ਬੇਟੀ ਨੇ ਮੈਨੂੰ ਪਾਣੀ ਮਤਲਬ ਕਿਤੇ ਘੋਟ ਪਿਆ ਲਿਆ ਉਹਨੇ ਕਿਤੇ ਨਾਨੀ ਨੂੰ ਫੋਨ ਲਾਇਆ ਵੀ ਨਾਨੀ ਮਾਮੇ ਨੂੰ ਲੈ ਕੇ ਤੇ ਆਓ ਤੇ ਫਿਰ ਉਹ ਕਿਤੇ ਆਏ ਨੇ ਵਿਚਾਰੇ ਜਿੱਦਾਂ ਵੀ ਕਿਤੇ ਉਹ ਘਰੋਂ ਇਦਾਂ ਹੀ ਸਹੀ ਸਮਾਂ ਇਹਨਾਂ ਨੂੰ ਟੋਪ ਕਰਕੇ ਉਹ ਆ ਗਏ ਵਿਚਾਰੇ ਉਹਨਾਂ ਨੂੰ ਕੋਈ ਪਤਾ ਨਹੀਂ ਥੋਣੀ ਉਹ ਅੱਗੋਂ ਪੂਰੀ ਤਿਆਰੀ ਕਰਕੇ ਬੈਠਾ ਹੈ ਅਗਲੇ ਨੇ ਉਹਨਾਂ ਨੂੰ ਸਾਰਾ ਡਰਾਟਣਾ ਵੱਢਿਆ ਟੁਕਿਆ ਉਹਨਾਂ ਨੂੰ ਗੱਡੀ ਦੀ ਵੀ ਮੰਗਦੇ ਨੇ ਕਹਿੰਦੇ ਗੱਡੀ ਲੈ ਕੇ ਆ ਮੇਰਾ ਜਿਹੜਾ ਦਿਓਰ ਦਰਾਣੀ ਹੈ ਸਾਰਾ ਕਲੇਸ਼ ਹੀ ਉਹਦਾ ਸੱਸ ਸਹੁਰੇ ਦਾ ਕਲੇਸ਼ ਆ ਉਹ ਨਾਲ ਹੋ ਕੇ ਮੈਨੂੰ ਘਟਾਣ ਦੇ ਨੇ ਮੇਰਾ ਘਰ ਵਾਲਾ ਪ੍ਰਗਟ ਸਿੰਘ ਆ ਉਹ ਨਸ਼ਾ ਅੱਤ ਦਾ ਕਰਦਾ ਮੇਰਾ ਜੀ ਨਾ ਹਰਾਨ ਕੀਤਾ ਮੇਰਾ ਮੈਂ ਬੜੀ ਪਰੇਸ਼ਾਨ ਧੀਆਂ ਕਿੱਥੇ ਜਾਣ ਧੀਆਂ ਕਹਿੰਦੇ ਲੋਕੀ ਕਹਿੰਦੇ ਧੀਆਂ ਹੋਣੀਆਂ ਚਾਹੀਦੀਆਂ ਧੀਆਂ ਕਿੱਥੇ ਜਾਣ ਮੈਨੂੰ ਕਹਿੰਦੇ ਤੇਰੀਆਂ ਧੀਆਂ ਨੇ ਮੇਰਾ ਪੁੱਤ ਕਿਉਂ ਨਹੀਂ ਹੋਇਆ ਅੱਜ ਵੀ ਸਾਨੂੰ ਪਏ ਨੇ ਘਰੋਂ ਅਸੀਂ ਆ ਗਏ ਆ ਮੇਰੇ ਭਰਾ ਤੇ ਮੇਰੇ ਮੰਮੀ ਲੈਣ ਲੈ ਕੇ ਆ ਗਏ ਨੇ ਇਹ ਰਾਹ ਚ ਗੱਡੀ ਲੈ ਕੇ ਸਾਨੂੰ ਮੋਟਰਸਾਈਕਲ ਤੇ ਮਤਲਬ ਇਹਨਾਂ ਨੇ ਨਾ ਕਿੱਡੀ ਜ਼ੋਰ ਦੀ ਇਹਨਾਂ ਨੇ ਸਾਨੂੰ ਮਤਲਬ ਐਕਸੀਡੈਂਟ ਵਾਂਗੂ ਐਕਸੀਡੈਂਟ ਕਰਤਾ ਕਿਤੇ ਦਾ ਕਿਤੇ ਮੋਬਾਈਲ ਸਾਡੇ ਖੋਲੇ ਨੇ ਚੋਰੀ ਮਤਲਬ ਇੱਕ ਹਸਾਬ ਦੇ ਮੋਬਾਈਲ ਸਾਡੇ ਕੋ ਖੋਲੇ ਬੰਦ ਕਰ ਲਏ ਨੇ ਕਿ ਕਿਸੇ ਨਾਲ ਗੱਲ ਨਾ ਕਰੇ ਇੱਕ ਮੇਰੇ ਦਿਓਰ ਦੇ ਨਾ ਸਾਲੇ ਵੀ ਉਹਨੇ ਦਿਓਰ ਮੇਰੇ ਨੇ ਸਾਲੇ ਵੀ ਸੱਦੇ ਸੀ ਤੇ ਉਹਦਾ ਨਾਂ ਇੱਕ ਮਣੀ ਆ ਇੱਕ ਦਾ ਨਾਂ ਘੋਰਾ ਵਾ ਉਹਨੇ ਆਪਣੀ ਕੋਈ ਵਿੱਕੀ ਵਿੱਕੀ ਕੋਈ ਆਪਣਾ ਮਾਮੇ ਦਾ ਹੋਰੇ ਕਾ ਜਾਂ ਮਾਸੀ ਦਾ ਵੀ ਸੱਦਿਆ ਸੀ ਮ ਉਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਨਾ ਬੜਾ ਜ਼ਿਆਦਾ ਸਾਨੂੰ ਟੋਕ ਵੱਡ ਕੀਤਾ ਵਾ ਸਾਡਾ ਕੋਈ ਇਨਸਾਫ ਨਹੀਂ ਹੋਇਆ ਸਾਨੂੰ ਇਨਸਾਫ ਚਾਹੀਦਾ ਵਾ ਰਾਤ ਦੀ ਪੁਲਿਸ ਕੋਈ ਨਹੀਂ ਸਾਡੇ ਕੋ ਆਈ ਕੁਛ ਨਹੀਂ ਆਨ ਕੀਤਾ ਟੋਟਲ ਉਹੀ ਆ ਕੋਈ 15 16 ਜਣੇ ਹੋਣੇ ਆ ਜਿਹੜੇ ਸਾਨੂੰ ਪੈਗੇ ਨੇ ਤੇ ਇਹ ਤੇ ਸਾਨੂੰ ਮੰਮੀ ਡਾਡੀ ਹੁਣ ਮੰਮੀ ਤੇ ਮੇਰੇ ਬ੍ਰਦਰ ਜਿਹੜੇ ਨੇ ਇਹ ਆਏ ਹੀ ਮੇਰਾ ਪਤਾ ਹੀ ਲੈਣ ਕਿ ਮੈਂ ਚਲੋ ਸਮਝਾਉਨੇ ਆ ਬਹਿ ਕੇ ਗੱਲਬਾਤ ਕਰਨੇ ਆ ਉਹਨਾਂ ਨੇ ਝੋਕ ਕੇ ਉਹਨਾਂ ਨੂੰ ਵੱਡ ਟੋਕ ਕਰ ਦਿੱਤੀ ਐ ਮੈਂ ਤਾਂ ਬਸ ਇਹੋ ਹੀ ਬੇਨਤੀ ਕਰਾਂਗੀ ਕਿ ਮੈਨੂੰ ਇਨਸਾਫ ਚਾਹੀਦਾ ਵਾ ਮੈਨੂੰ ਬੜਾ